Sarbjit sangrurvi ਦੀ ਕਵਿਤਾ। ਲਿਖਤੋਂ ਹੁੰਦੀ ਕਿੰਨੀ ਕਮਾਈ, ਲਿਖ ਗੀਤ ਕਵਿਤਾਵਾਂ ਹੁੰਦੀ ਕਿੰਨੀ ਕਮਾਈ, ਲਿਖ ਕਹਾਣੀਆਂ ਕਿੰਨੀ ਹੁੰਦੀ ਕਮਾਈ। ਘਰਦੇ ਮੇਰੇ ਪੁੱਛਦੇ, ਘਰਦੇ ਮੇਰੇ ਪੁੱਛਦੇ, ਕੀ ਮਿਲਦਾ ਮੀਟਿੰਗਾਂ ਚੋਂ, ਕੀ ਮਿਲਦਾ ਮੀਟਿੰਗਾਂ ਚੋਂ, ਕੀ ਮਿਲਦਾ ਮੀਟਿੰਗਾਂ ਚੋਂ। ਕਹਿ ਘਰਦੇ ਨੇ ਰੁੱਸਦੇ, ਕਹਿ ਘਰਦੇ ਨੇ ਰੁੱਸਦੇ। ਲਿਖ ਲਿਖ ਕਾਗਜ਼ ਕਾਲੇ ਕੀਤੇ, ਲਿਖ ਲਿਖ ਕਾਗਜ਼ ਕਾਲੇ ਕੀਤੇ। ਦੱਸੋ ਕੀ ਹੈ ਤੁਸਾਂ ਪਾਇਆ, ਦੱਸੋ ਕੀ ਹੈ ਤੁਸਾਂ ਪਾਇਆ। ਛਪਦੀਆਂ ਜੋ ਰਚਨਾਵਾਂ ਨੇ, ਕਿਤਨਾ ਪੈਸਾ ਦੱਸੋ ਆਇਆ, ਕਿਤਨਾ ਪੈਸਾ ਦੱਸੋ ਆਇਆ। ਛੱਡੋ ਖਹਿੜਾ ਸੰਗਰੂਰਵੀ ਸਾਹਿਤਕ ਕਿਰਤਾਂ ਦਾ, ਸਾਹਿਤਕ ਕਿਰਤਾਂ ਦਾ। ਇਹ ਕੰਮ ਨਾ ਹੁਣ ਮਨ ਭਾਵੇ, ਇਹ ਕੰਮ ਨਾ ਹੁਣ ਮਨ ਭਾਵੇ। ਛੱਡ ਕੰਮ ਟਾਈਪ ਦਾ, ਕਿਉਂ ਨਾ ਕਿਤੇ ਹੋਰ ਲੱਗ ਜਾਵੇ।